ਆਓ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਿਊ ਵਲੌਗ ਦੇ ਵਿੱਚ। ਕੱਲ੍ਹ ਆਪਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਯਾਤਰਾ ਕਰਕੇ ਆਏ ਤੇ ਤੁਸੀਂ ਉਹ ਸਾਰਾ ਵਲੌਗ ਵੇਖਿਆ। ਅੱਜ ਸਾਰੇ ਇਕੱਠੇ ਹੋਏ ਸੀ ਤੇ ਅੱਜ ਆਪਾਂ ਬਣਾਉਣੇ ਗਰਮਾ ਗਰਮ ਆਲੂ ਵਾਲੇ ਪਕੌੜੇ ਦੇਸੀ ਤਰੀਕੇ ਨਾਲ ਮੋਟਰ ਦੇ ਉੱਪਰ। ਆਹ ਸਾਰਾ ਵਿਊ ਚੈੱਕ ਕਰੋ ਤੁਸੀਂ। ਤੇ ਦੇਸੀ ਤਰੀਕੇ ਦੇ ਨਾਲ ਹੀ ਚੁੱਲ੍ਹਾ ਬਣਾ ਰਹੇ ਹਾਂ ਆਪਾਂ। ਇੱਧਰ ਨੂੰ ਵੀ ਮਾੜਾ ਜਿਹਾ ਦੇਖੋ, ਇਹਦੇ ਉੱਤੇ ਕੋਈ ਆਪਾਂ ਨੇ ਗੈਸ ਸਿਲੰਡਰ ਨਹੀਂ, ਕੁਛ ਨਹੀਂ, ਲੱਕੜਾਂ ਬਾਲਾਂਗੇ ਆਪਾਂ ਤੇ ਬਣਾਉਣੇ ਆਪਾਂ। ਤੇ ਸਾਰਾ ਦੇਖੋ ਤੁਸੀਂ ਵਲੌਗ। ਸੋ ਅੱਗ ਆਪਣੀ ਚੁੱਲ੍ਹੇ ਵਿੱਚ ਬਲ ਚੁੱਕੀ ਹੈ ਤੇ ਕੜਾਹੀ ਆਪਾਂ ਨੇ ਉੱਪਰ ਰੱਖਤੀ। ਤੇ ਲੈ ਬਈ ਹੁਣ ਰਸ਼ੀਅਨ ਟੈਂਕ ਸਾਡਾ ਪਾਉਣ ਲੱਗਿਆ ਘਿਓ। ਲਓ ਜੀ। ਲਓ ਜੀ, ਹੁਣ ਆਪਾਂ ਨੇ ਆਲੂਆਂ ਵਿੱਚ ਬੇਸਣ ਰਲਾ ਲਿਆ। ਪਾ ਦੇ, ਪਾ ਦੇ, ਕੁਛ ਨਾ। ਹਲਦੀ ਥੋੜ੍ਹੀ ਪਾਈ ਜਾਂਗਾ। ਲਓ ਜੀ, ਹੁਣ ਹਲਦੀ ਪਾ ਦਿੱਤੀ ਆਪਾਂ ਨੇ। ਹਲਦੀ ਥੋੜ੍ਹੀ ਪਾਈ, ਫਿਰ ਬੜੀ ਬੜੀ, ਬਸ ਬਹੁਤਾ। ਚੱਲ ਰਲਾ ਦੇ ਮੁੰਡਿਆ, ਰਲਾ ਦੇ, ਰਲਾ ਦੇ। ਲਓ ਵੀ, ਮਿਸ਼ਰਣ ਆਪਣਾ ਤਿਆਰ ਹੋ ਗਿਆ ਹੁਣ। ਤੇ ਲਓ ਜੀ, ਹਾਂ, ਐਡੀ ਦੂਰ ਟਕਾ ਬਈ ਤੇਰੀ ਭੈਣ। ਦੇਖਣਾ ਤਿਆਰ ਹੋ ਕਰਨ ਵਾਸਤੇ। ਦੇਖੋ ਜੀ, ਪਕੌੜੇ ਆਪਣੇ ਪੂਰੇ ਰੜ੍ਹਨੇ ਸ਼ੁਰੂ ਹੋ ਗਏ, ਐ ਬਰਾਊਨ ਬਰਾਊਨ, ਜਮਾਂ ਐਨ ਮੁੰਡੇ ਵਰਗੇ। ਲਓ ਜੀ, ਪਕੌੜੇ ਆਪਣੇ ਬਣ ਕੇ ਤਕਰੀਬਨ ਰੈਡੀ ਨੇ। ਰੜ੍ਹਦੀ ਹੋਈ ਧੁੱਪ ਦੇ ਵਿੱਚ ਮੋਟਾ ਰਾੜ ਰਿਹਾ ਗਰਮਾ ਗਰਮ ਪਕੌੜੇ ਦੇਸੀ ਤਰੀਕੇ ਨਾਲ, ਦੇਸੀ ਘਿਓ ਦੇ ਵਿੱਚ ਗਰਮਾ ਗਰਮ ਪਕੌੜੇ। ਓ ਹਾਂ ਵੀ। ਲਓ ਜੀ, ਪਕੌੜੇ ਬਣ ਕੇ ਆਪਣੇ ਤਿਆਰ ਨੇ ਤੇ ਮੋਟਾ ਜੀ ਕਰੋ ਚੈੱਕ। ਖਾ ਕੇ ਦੇਖ ਲੈ। ਹਾਂ ਨਹੀਂ।
ਗਰਮਾ ਗਰਮ।
ਓਕੇ ਆ ਵਾ। ਲਓ ਜੀ, ਓਕੇ ਨੇ। ਹੁਣ ਸਾਰੇ ਵਲੌਗ ਵਾਲਿਆਂ ਵਾਸਤੇ ਵੀ, ਜਿਹੜੇ ਜਿਹੜੇ ਆਪਣੇ ਵਲੌਗ ਦੇਖਣ ਵਾਸਤੇ ਆਏ ਤੇ ਕਮੈਂਟਾਂ ਵਿੱਚ ਸਾਰਿਆਂ ਲਈ ਗਰਮਾ ਗਰਮ ਪਕੌੜੇ ਤੇ ਗਰਮਾ ਗਰਮ ਚਾਹ ਗਈ। ਇਹ ਮੋਟਰ ਦਾ ਤਰੀਕਾ, ਮੋਟਰ ਦੇ ਉੱਪਰ ਨਿੰਮ ਦੀ ਛਾਂ ਕਿ ਡੇਕ ਦੀ ਛਾਂ। ਲਓ ਜੀ, ਹੁਣ ਆਪਾਂ ਖਾਂਦੇ ਆਂ ਤੇ ਆਪਣੇ ਹੁਣ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੱਪਣਾ ਨਾ ਭੁੱਲਿਓ। ਕਰ ਦਿਓ ਬਈ ਸਬਸਕ੍ਰਾਈਬ।